ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਆ, ਉਹਦੇ ਵਾਸਤੇ ਤੇ ਪੰਜਾਬ ਦੀ ਆਮ ਜਨਤਾ ਲਈ ਬਹੁਤ ਵੱਡੀ ਖੁਸ਼ੀ ਦੀ ਗੱਲ ਆ ਕਿ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਵਿੱਚ ਸਰਦਾਰ JJSingh, ਜੋ ਕਮਾਂਡਰ ਇਨ ਚੀਫ ਰਹੇ ਨੇ ਫੌਜਾਂ ਦੇ, ਉਹ ਸਾਡੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਆ। ਵੈਸੇ ਤਾਂ ਕੁਝ ਦਿਨਾਂ ਤੋਂ ਸਾਡੀ ਪਾਰਟੀ ਵਾਸਤੇ ਬਹੁਤ ਚੰਗੇ ਸੰਕੇਤ ਜਿਹੜੇ ਆ ਉਹ ਆ ਰਹੇ ਨੇ, ਜਿਵੇਂ ਕੱਲ੍ਹ ਹੀ ਸਰਦਾਰ BirDevinderSingh ਜੀ, ਜੋ ਅਨੰਦਪੁਰ ਸਾਹਿਬ ਹਲਕੇ ਨੂੰ ਪਹਿਲਾਂ ਰਿਪਰੈਜ਼ੈਂਟ ਕਰਦੇ ਰਹੇ ਨੇ, ਉਹ ਤੇ ਉਹਨਾਂ ਦੀ ਬਹੁਤ ਵੱਡੀ ਤਾਦਾਦ ਵਿੱਚ ਜਿਹੜੇ ਸਾਥੀ ਆ ਉਹ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਔਰ ਉਹਨਾਂ ਦੇ ਨਾਲ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਸਾਬਕਾ ਪ੍ਰਧਾਨ ਕਾਹਲੋਂ ਸਾਹਿਬ, ਜੋ ਗੁਰਦਾਸਪੁਰ ਨੂੰ ਬਿਲੋਂਗ ਕਰਦੇ ਨੇ, ਉਹ ਵੀ ਸ਼ਾਮਲ ਕੱਲ੍ਹ ਹੋਏ ਨੇ। ਆਉਣ ਵਾਲਾ ਸਮਾਂ ਵੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਸੁਨਹਿਰੀ ਲੱਗਦਾ ਵਾ, ਕਿਉਂਕਿ ਕਈਆਂ ਬੰਨਿਆਂ ਤੋਂ ਸਾਨੂੰ ਇਹ ਹੰਗਾਰਾ ਮਿਲ ਰਿਹਾ, ਉਤਸ਼ਾਹ ਮਿਲ ਰਿਹਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਜੁਆਇਨ ਕਰਨਾ ਚਾਹੁੰਦੇ ਹਾਂ। ਸੋ ਮਹਾਰਾਜ ਮਿਹਰ ਕਰੇ ਸਾਨੂੰ। ਉਹ ਵੀ ਦਿਨ ਪਿੱਛੇ ਥੋੜ੍ਹਾ ਸਮਾਂ ਹੋਇਆ ਚੇਤਾ, ਜਦੋਂ ਲੋਕ ਜਾਂ ਖਾਸ ਕਰਕੇ media ਵਾਲੇ ਕਹਿੰਦੇ ਸੀ ਇਹ ਤਿੱਗੜੀ ਆ, ਡਾਕਟਰ ਰਤਨ ਸਿੰਘ, ਸਰਦਾਰ ਸੇਵਾ ਸਿੰਘ Sekhwan, brahpura ਜਾਂ ਕੋਈ ਦੋ ਚਾਰ ਹੋਰ ਨੇ, ਇਹੀ ਪਾਰਟੀ ਆ। ਪਰ ਅੱਜ ਇਹ ਪਾਰਟੀ ਹੌਲੀ ਹੌਲੀ ਇੱਕ ਬਹੁਤ ਵੱਡਾ ਜਿਹੜਾ ਵਾ ਇੱਕ ਕਾਫਲਾ ਬਣਨ ਜਾ ਰਿਹਾ। ਤੋ ਮੈਂ ਆਪਣੇ ਵਿੱਚ ਬੈਠੇ ਨੇ ਜੋ ਸਾਡੇ ਸਰਦਾਰ JJSingh ਨੇ, ਜੋ ਬੜੇ ਵੱਡੇ ਮੈਂ ਕਿ ਸਾਡੀ ਪਰਸਨੈਲਿਟੀ ਸਿੱਖ ਕੌਮ ਦੇ ਵਿੱਚ ਬੜਾ ਮਾਣ ਦੀ ਗੱਲ ਸਾਨੂੰ ਕਿ ਫੌਜ ਦੇ ਇਹ CNC ਰਹੇ ਨੇ, ਚੀਫ ਐਂਡ ਕਮਾਂਡਰ ਰਹੇ ਨੇ, ਬਹੁਤ ਵੱਡੀ ਇਹਨਾਂ ਦੀ ਸੇਵਾ ਵਾ। ਇੱਕ ਦਿਨ ਗੱਲਾਂ ਕਰਦਿਆਂ ਦੇ ਵਿੱਚ ਮੈਂ ਕਿਹਾ ਜੀ ਵੀ ਲੜਾਈ ਦੇ ਵਿੱਚ ਕਦੀ ਕੋਈ ਸੱਟ ਵੀ ਲੱਗੀ ਆ? ਤੇ ਇਹਨਾਂ ਨੇ ਮੈਨੂੰ ਕਿਹਾ ਸੀ ਵੀ ਇੱਥੋਂ ਦੀ ਗੋਲੀ ਵੱਜੀ ਆ ਤੇ ਪਿੱਛੋਂ ਦੀ ਪੱਟਾਂ ਦੇ ਵਿੱਚੋਂ ਦੀ ਨਿਕਲੀ ਆ। ਤੋ ਬੜਾ ਵੱਡਾ ਇਹਨਾਂ ਦਾ ਜੀਵਨ ਕੈਰੀਅਰ, ਫਿਰ ਥੋੜ੍ਹੇ ਸਮੇਂ 'ਚ ਦੱਸਿਆ ਨਹੀਂ ਜਾ ਸਕਦਾ। ਇਹ ਤੇ ਕਿਤਾਬਾਂ ਇਹਨਾਂ 'ਤੇ ਲਿਖੀਆਂ ਗਈਆਂ ਵਾ ਜਾਂ ਇਹ ਆਪ ਵੀ ਕਿਤਾਬਾਂ ਕਈ ਲਿਖਦੇ ਨੇ, ਖੁੱਲ੍ਹ ਕੇ ਗੱਲਾਂ ਤੇ ਇਹ ਆਪਣੀਆਂ ਕਰਨਗੇ। ਪਰ ਸਾਨੂੰ ਬੜੀ ਖੁਸ਼ੀ ਆ, ਬੜਾ ਸਾਡਾ ਅੱਜ ਮਾਣ ਵਧਿਆ ਵਾ, ਸਾਡਾ ਸਤਿਕਾਰ ਵਧਿਆ, ਪਾਰਟੀ ਦੀ ਸ਼ਕਤੀ ਵਧੀ ਆ। ਤੋ ਇਹ ਅੱਜ ਦਾ ਮੌਕਾ। ਹੁਣ ਜੇ ਜੇ ਸਾਹਿਬ ਜੋ ਸਾਡੇ ਕੋਲ ਬੈਠੇ ਨੇ, ਸਾਡੇ ਨਾਲ ਬੈਠੇ ਨੇ, ਇਹ ਅੱਗੇ ਵੀ ਇੱਕ ਦਿਨ ਆਏ ਸੀ, ਉਦੋਂ ਵੀ ਸਾਡੇ ਨਾਲ ਮੁਲਾਕਾਤ ਹੋਈ ਆ, ਗੱਲਾਂ ਬਾਤਾਂ ਕੀਤੀਆਂ, ਬੜੀਆਂ ਪੋਜ਼ੀਟਿਵ ਗੱਲਾਂ ਬਾਤਾਂ ਹੋਈਆਂ। ਇਹ ਕਹਿੰਦੇ ਸੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਜਾਊਂਗਾ ਤੇ ਟਾਈਮ ਦਿਓ, ਲੇਕਿਨ ਅੱਜ ਉਹ ਟਾਈਮ ਆ ਗਿਆ ਤੇ ਅੱਜ ਸਾਡੇ ਵਿੱਚ ਬੈਠੇ ਨੇ। ਹੁਣ ਤੁਸੀਂ ਇਹਨਾਂ ਦੇ ਨਾਲ ਗੱਲਬਾਤ ਜਿਹੜੀ ਆ ਉਹ ਕਰ ਸਕਦੇ ਹੋ।
ਜਨਰਲ ਸਾਹਿਬ, ਸਭ ਤੋਂ ਪਹਿਲਾਂ ਤੇ
ਨਹੀਂ ਜੀ, ਮਾਫ ਕਰਨਾ,
ਇੱਕ
ਆਪਣੀ ਗੱਲ ਕਰਨਾ।
ਸਾਡਾ ਫਤਿਹ ਪ੍ਰਵਾਨ ਕਰਿਓ ਦੋਸਤੋ। ਮੈਨੂੰ ਬਹੁਤ ਮਾਣ ਹੈ, ਬਹੁਤ ਗਰਵ ਹੈ ਕਿ ਇਹੋ ਜਿਹਾ ਮੌਕਾ ਮੈਨੂੰ ਮਿਲਿਆ। ਮੈਂ ਆਪਣੇ ਜ਼ਿੰਦਗੀ ਵਿੱਚ ਇਸ ਸਟੇਜ ਤੇ ਆ ਕੇ ਫੈਸਲਾ ਕਰ ਲਿਆ ਸੀਗਾ ਕਿ ਆਪਾਂ ਦੇਸ਼ ਦੇ ਲੋਕਾਂ ਵਾਸਤੇ ਔਰ ਪੰਜਾਬ ਦੇ ਲੋਕਾਂ ਦੀ ਸੇਵਾ ਕਰਨੀ ਹੈਗੀ। ਉਹ ਸੇਵਾ ਕਿਸ ਰੂਪ 'ਚ ਕਰਾਂਗਾ, ਉਹ ਵੀ ਮੈਂ ਸੋਚ ਲਿਆ ਸੀਗਾ ਕਿ ਰਾਜਨੀਤੀ 'ਚ ਆ ਕੇ ਸਾਫ ਸੁਥਰੀ ਸੇਵਾਦਾਰੀ ਕਰਾਂਗਾ, ਰਾਜ ਨਹੀਂ ਕਰਾਂਗਾ। ਮੌਕਾ ਦਿੱਤਾ ਤੇ 16 ਆਨੇ ਕੰਮ ਕਰਕੇ ਦਿਖਾਵਾਂਗਾ। ਹੁਣ ਮੈਂ ਇਹੀ ਕਹਿਣਾ ਚਾਹੁੰਦਾ, ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦਾ, ਉਹਨਾਂ ਨੇ ਮੈਨੂੰ ਮਾਣ ਦਿੱਤਾ, ਹਿੱਸਾ ਬਣ ਗਿਆ। ਤੁਹਾਡੇ ਸਾਹਮਣੇ ਪੇਸ਼ ਹਾਂ, ਪੰਜਾਬ ਦੇ ਸਾਹਮਣੇ ਪੇਸ਼ ਹਾਂ, ਹਿੰਦੁਸਤਾਨ ਦੇ ਸਾਹਮਣੇ ਪੇਸ਼ ਹਾਂ, ਸਾਰੇ punjabi ਜਿਹੜੇ ਦੁਨੀਆ ਭਰ 'ਚ ਨੇ ਉਹਨਾਂ ਸਾਹਮਣੇ ਪੇਸ਼ ਹਾਂ। ਮੈਂ ਖੁੱਲ੍ਹੀ ਕਿਤਾਬ ਹਾਂ। ਜਦੋਂ ਮੈਂ ਅਸੈਂਬਲੀ ਇਲੈਕਸ਼ਨ ਲੜਿਆ ਸੀ ਪਟਿਆਲੇ ਤੋਂ, ਮੈਂ ਆਪਣਾ ਕਾਰਡ ਦਿੱਤਾ, ਸਾਰੇ ਕੈਂਡੀਡੇਟ ਕਾਰਡ ਦਿੰਦੇ। ਮੇਰੇ ਕਾਰਡ 'ਚ ਇੱਕ ਫਰਕ ਸੀਗਾ। ਮੈਂ ਲੋਕਾਂ ਨੇ ਦੇਖ ਲਓ, 1 ਲੱਖ ਛਪਾਏ ਨੇ, ਉਹਦੇ 'ਚ ਇੱਕ ਚੀਜ਼ ਫਰਕ ਹੈ ਜਿਹੜੀ ਦੂਜਿਆਂ 'ਚ ਨਹੀਂ ਹੈ। ਜਾਂ ਦੇਖੋ, ਉਹਨੂੰ ਲੱਭੀ ਨਾ। ਸੈਂਟਰ ਵਿੱਚ ਮੇਰਾ ਮੋਬਾਈਲ ਨੰਬਰ ਸੀ, ਆਹ ਮੋਬਾਈਲ ਹੁਣ ਵੀ ਮੇਰੇ ਕੋਲ ਹੈਗਾ। ਮੈਂ ਕਿਹਾ ਕਿਹੜਾ ਕੈਂਡੀਡੇਟ ਆਪਣਾ ਮੋਬਾਈਲ ਨੰਬਰ ਦਿੰਦਾ ਪਰਸਨਲ ਜਿਹੜਾ ਮੇਰੇ ਕੋਲ ਹੈਗਾ? ਖੁੱਲ੍ਹੀ ਕਿਤਾਬ, 24 ਘੰਟੇ ਅਵੇਲੇਬਲ ਔਰ ਸਾਰੇ ਦਰਵਾਜ਼ੇ ਖੁੱਲ੍ਹੇ, ਨਾ ਕੋਈ ਪਹਿਰਾ ਨਾ ਕੁਛ। ਅਸੀਂ ਯਾਰ ਮਨ 'ਚ ਸੇਵਾ ਕਰਨ ਵਾਸਤੇ ਆਏ ਹਾਂ। ਤੇ ਜਦੋਂ ਕਨਸਟੀਟਿਊਸ਼ਨ ਬਣਦੀ ਹੈ, ਸਾਡੀ ਕਨਸਟੀਟਿਊਸ਼ਨ ਦੁਨੀਆ ਦੀ ਬੈਸਟ ਕਨਸਟੀਟਿਊਸ਼ਨ, ਸਾਡਾ ਦੇਸ਼ ਦੁਨੀਆ ਦਾ ਸਭ ਤੋਂ ਵੱਡਾ ਡੈਮੋਕ੍ਰੇਸੀ ਹੈ। ਉਹ ਡੈਮੋਕ੍ਰੇਸੀ ਕੀ ਕਹਿੰਦੇ, ਪਹਿਲੇ ਪੇਜ ਤੇ ਲਿਖਿਆ ਹੋਇਆ, "Government of the people, for the people, by the people." ਦੋਸਤੋ, ਇਹ ਕਈ ਲੋਕ ਜਿਹੜੇ ਨੇ ਇਲੈਕਟ ਹੋਣ ਤੋਂ ਬਾਅਦ ਪੀਪਲ ਨੂੰ ਗਾਇਬ ਕਰਤਾ ਉੱਥੋਂ। For me, for by me and for people like me. ਉਹ ਯਾਰ, ਇਹ ਕਨਸਟੀਟਿਊਸ਼ਨ ਬਣਾਉਣ ਵਾਲੇ ਨੇ ਇੰਨੀ ਮਿਹਨਤ ਕੀਤੀ ਸੀ, ਰਾਜ ਨਹੀਂ ਕਰਨ ਤੁਹਾਨੂੰ। ਇਹ ਕਹਿੰਦੇ ਹੁਣ ਸਾਡਾ ਰਾਜ ਹੈ, ਫਿਰ ਤੁਹਾਡਾ ਹੋ ਜਾਊਗਾ, ਫਿਰ ਤੁਹਾਡਾ ਹੋ ਜਾਊਗਾ। ਭਾਈ, ਰਾਜ ਨਹੀਂ ਹੈ, ਸੇਵਾ ਕਰਨੀ ਤੇ ਕਰੋ।
You are in public service. ਅੰਗਰੇਜ਼ਾਂ ਨੇ ਬੜੀ ਅੱਛੀ ਤਰੀਕੇ ਨਾਲ ਡੈਮੋਕ੍ਰੇਸੀ ਸਮਝਾਈ ਹੈ। ਪਬਲਿਕ ਸਰਵਿਸ ਦਾ ਮਤਲਬ ਕੀ ਹੁੰਦਾ ਹੈ? ਲੋਕਾਂ ਦੀ ਨੌਕਰੀ, ਲੋਕਾਂ ਦੀ ਸੇਵਾ। ਇਹ ਕਹਿੰਦੇ ਜੀ ਅਸੀਂ ਪਬਲਿਕ ਰੂਲ, ਰਾਜ ਹੈਗਾ। ਇਹ ਗਲਤ ਹੈ। ਵੋਟ ਲੈ ਕੇ ਵੋਟਾਂ ਤੋਂ ਬਾਅਦ ਉਹ ਸੋਚਦੇ ਨੇ ਹੁਣ ਸਾਡਾ ਰਾਜ ਹੈ। ਉਹਨਾਂ ਨੂੰ ਬੋਲੋ ਜੀ ਤੁਹਾਡੇ ਨਾਲ ਗੱਲ ਕਰਨੀ, ਕਹਿੰਦੇ ਉਹ ਅਵੇਲੇਬਲ ਨਹੀਂ। ਉਹਨਾਂ ਦਾ ਪੀਏ ਹੈ, ਪੀਏ ਤੋਂ ਥੱਲੇ ਪੀਏ, ਤੀਜੇ ਪੀਏ ਤੇ ਪੀਏ, ਤੀਜਾ ਪੀਏ, ਉਹ ਕਿੱਥੇ ਜਾਓਗੇ ਯਾਰ ਤੁਸੀਂ? ਕਿਸ ਤਰ੍ਹਾਂ ਮਿਲੇਗਾ ਉਹ ਤੁਹਾਡਾ ਨੇਤਾ? ਜੇ ਨਹੀਂ ਮਿਲ ਸਕਦਾ ਫਿਰ ਉਹ ਸੇਵਾ ਨਹੀਂ ਕਰ ਰਿਹਾ। ਜੇ ਸੇਵਾ ਨਹੀਂ ਕਰ ਰਿਹਾ, ਉਹਦਾ ਕੋਈ ਮਤਲਬ ਹੀ ਨਹੀਂ ਅਹੁਦੇ ਤੇ ਬੈਠਣ ਦਾ। ਤੇ ਅੱਜ ਹੁਣ ਲੋਕਾਂ ਨੇ ਫੈਸਲਾ ਕਰਨਾ ਹੈ ਕਿ ਇਸ ਤਰ੍ਹਾਂ ਬਾਸਕਟਬਾਲ ਕਹਿੰਦੇ ਟਾਈਮ ਆਊਟ, ਮਤਲਬ ਤੁਹਾਡਾ ਸਮਾਂ ਖਤਮ ਹੋਣਾ ਹੈ, ਕੰਮ ਕਰਨਾ ਤੇ ਕਰੋ, ਨਹੀਂ ਤੇ ਮੈਦਾਨ ਛੱਡੋ, ਹੋਰ ਲੋਕਾਂ ਨੂੰ ਕੰਮ ਕਰਨ ਦਿਓ। ਆਹ ਗੱਲ ਹੈ, ਸਿੱਧੀ ਕਹਿ ਰਿਹਾ। ਮੌਕਾ ਦਿਓਗੇ ਮੇਰੇ ਦੋਸਤੋ, ਮੇਰੇ ਵੀਰੋ, ਮੇਰੀ ਭੈਣੋ, ਆਪਾਂ ਸੇਵਾ ਕਰਕੇ ਦਿਖਾਵਾਂਗੇ। ਔਰ ਮੈਂ ਜਿਹੜੇ ਵੱਡੇ ਆਗੂਆਂ ਨਾਲ ਹਾਂ, ਇਹਨਾਂ ਨੇ ਸਾਰੀ ਜ਼ਿੰਦਗੀ ਸੇਵਾ ਕੀਤੀ ਹੈ। ਇਹ ਇਹਨਾਂ ਨੇ ਇਸ ਵਾਸਤੇ ਛੱਡੀ ਆਪਣੀ ਆਪਣੀ ਪਾਰਟੀ ਕਿਉਂਕਿ ਇਹ ਵੀ ਨਿਰਾਸ਼ ਹੋ ਗਏ, ਮੈਂ ਵੀ ਡਿਸਇਲੂਜ਼ਨ ਹੋ ਗਿਆ। 2-3 ਮਹੀਨੇ ਪਹਿਲੇ ਮੈਂ ਛੱਡ ਦਿੱਤਾ। ਮੈਂ ਕਿਹਾ ਯਾਰ, ਇਹਨਾਂ ਦੀ ਕਰਤੂਤਾਂ ਨੂੰ ਦੇਖ ਕੇ, ਜਿਹੜੇ ਕੱਜੇ ਹੋਏ ਸੀ, ਛੁਪਾਏ ਹੋਏ ਸੀਗੇ ਕਾਲੇ ਕੰਮ, ਉਹ ਹੁਣ ਦੇਖ ਕੇ ਮੇਰਾ ਦਿਲ ਟੁੱਟ ਗਿਆ। ਮੈਂ ਕਿਹਾ ਇਹਨਾਂ ਨਾਲ ਨਹੀਂ ਰਹਿਣਾ, ਇਹਨਾਂ ਨੂੰ ਛੱਡੋ, ਆਪਾਂ ਆਪਣਾ ਰਸਤਾ ਨਾਪਾਂਗੇ ਔਰ ਲੋਕਾਂ ਦੇ ਨਾਲ ਸੰਪਰਕ ਕਰਾਂਗੇ ਔਰ ਉਹਨਾਂ ਦੀ ਸੇਵਾ ਕਰਾਂਗੇ। 16 ਆਨੇ 24 ਕੈਰਟ ਗੋਲਡ ਕੰਮ ਕਰਾਂਗੇ। ਆਹ ਮੁੱਦਾ ਹੈਗਾ। ਔਰ ਇਹਨਾਂ ਨੇ ਜਿਹੜਾ ਸਾਨੂੰ ਮੈਨੂੰ ਮਾਣ ਦਿੱਤਾ ਕਿ ਜਨਰਲ ਸਾਹਿਬ ਆਓ, ਤੁਹਾਨੂੰ ਮੌਕਾ ਦੇਵਾਂਗੇ, ਮੈਂ ਜਿੱਥੇ ਵੀ ਹੁਕਮ ਪਾਰਟੀ ਦਾ ਹੋਏਗਾ ਇੱਕ ਡਿਸਪਲਿਨ ਸੋਲਜਰ ਦੇ ਵਾਂਗਣ ਕੰਮ ਕਰਕੇ ਦਿਖਾਵਾਂਗਾ। ਹੋਰ ਦੱਸਣਾ ਚਾਹੁੰਦਾ, ਮੇਰੇ ਨਾਲ ਜੋ ਕੁਝ ਵੀ ਹੋਇਆ ਤੁਸੀਂ ਜ਼ਿਆਦਾ ਜਾਣਦੇ ਹੋ। ਪੰਜਾਬ 'ਚ ਜੋ ਕੁਝ ਪਟਿਆਲੇ 'ਚ ਹੋਇਆ, ਇਹ ਸੀਕ੍ਰੇਟ ਨਹੀਂ ਹੈਗਾ। Poorly kept secret, most poorly kept secret ਜਿਹੜਾ ਕਹਿ ਸਕਦੇ ਹੋ। ਇਹਨਾਂ ਨੇ ਆਪਸ 'ਚ ਮਿਲੀ ਭਗਤ ਕੀਤੀ ਹੋਈ ਸੀ ਔਰ ਕਿਹਾ ਜੀ ਫਿਕਰ ਨਾ ਕਰੋ, ਅਸੀਂ ਕੁਰਬਾਨ ਜਨਰਲ ਸਾਹਿਬ ਹੋ ਗਏ ਤਾਂ ਕੋਈ ਗੱਲ ਨਹੀਂ, ਅਸੀਂ ਹੋਰ ਵੀ ਕਈ ਕੁਰਬਾਨ ਕਰਨੇ, ਤੁਹਾਨੂੰ ਜਿਤਾਵਾਂਗੇ, ਸਾਨੂੰ ਸਾਡਾ ਖਿਆਲ ਰੱਖਿਓ, ਅਸੀਂ ਤੁਹਾਡਾ ਖਿਆਲ ਰੱਖਿਆ। ਇਹ ਚੀਜ਼ ਚੱਲ ਰਹੀ ਹੈ। ਉਹ ਸੋਚਦੇ ਨੇ ਲੋਕਾਂ ਨੂੰ ਉੱਲੂ ਬਣਾ ਸਕਦੇ। ਮੈਂ ਸੋਚਿਆ ਬਾਈ ਮੈਂ ਕਿੱਥੇ ਫਸ ਗਿਆ। ਇਹਨਾਂ ਨੇ ਕਿਹਾ ਸਭ ਤੋਂ ਵੱਡਾ ਸਿੱਖ ਜਰਨੈਲ, ਜਿਹੜਾ ਪਹਿਲਾ ਸਿੱਖ ਚੀਫ, ਸਿੱਖਾਂ ਦੀ ਸ਼ਾਨ, ਕੌਮ ਦੀ ਸ਼ਾਨ, ਔਰ ਮੈਨੂੰ ਗੋਬਿੰਦਗੜ੍ਹ ਫੋਰਟ ਤੇ ਬੁਲਾਇਆ, ਉੱਥੇ ਬਹੁਤ ਮਾਣ ਦੇ ਨਾਲ ਸਰੋਪਾ ਦਿੱਤਾ ਔਰ ਕਿਹਾ ਜੀ ਤੁਸੀਂ ਬੜੇ ਸਿੱਖ, ਵੱਡੇ ਸਿੱਖ ਜਰਨੈਲ ਹੋ। ਉੱਥੇ ਛੱਪਰ ਚਿੜੀ ਦਾ ਹੋਇਆ ਸੀ, ਬੰਦਾ ਸਿੰਘ ਬਹਾਦਰ ਦਾ ਮੈਮੋਰੀਅਲ ਉਦਘਾਟਨ, ਉੱਥੇ ਵੀ ਬੁਲਾਇਆ ਸੀ। ਆਪਾਂ ਪਹੁੰਚ ਗਏ। ਮੈਂ ਕਿਹਾ ਯਾਰ ਬੰਦਾ ਸਿੰਘ ਬਹਾਦਰ ਦੀ ਕੁਰਬਾਨੀ ਬਹੁਤ ਘੱਟ ਲੋਕਾਂ ਨੂੰ ਪਤਾ ਹੈ, ਮੈਂ ਜਾਵਾਂਗਾ। ਫਿਰ ਕਹਿੰਦੇ ਜੀ ਸਭ ਤੋਂ ਵੱਡਾ ਅਸੀਂ ਇਕੱਠ ਕਰ ਰਹੇ ਹਾਂ ਅੰਮ੍ਰਿਤਸਰ ਦੇ ਕੋਲ, 50,000 ਐਕਸ ਸਰਵਿਸਮੈਨ ਆ ਰਹੇ, ਜਨਰਲ ਸਾਹਿਬ ਤੁਸੀਂ ਆਓ। ਉੱਥੇ ਵੀ ਮੈਨੂੰ ਸਟੇਜ ਤੇ ਬਿਠਾ ਦਿੱਤਾ।
ਨਾਲ ਬਾਦਲ ਸਾਹਿਬ ਨੇ, ਔਰ ਮੈਨੂੰ ਕਹਿੰਦੇ ਤੁਸੀਂ ਤਕਰੀਰ ਵੀ ਕਰੋ। ਮੈਂ ਤਕਰੀਰ ਵੀ ਕੀਤੀ ਔਰ ਇੰਨਾ ਮਾਣ ਦੇਣ ਤੋਂ ਬਾਅਦ ਮੈਂ ਮਨ ਸੋਚਿਆ ਬਈ ਜੇ ਮੈਂ ਸਿਆਸਤ 'ਚ ਆਉਣਾ, ਇਹੀ ਪਾਰਟੀ ਨਾਲ ਆਊਂਗਾ, ਅਕਾਲੀ ਦਲ। ਪਰ ਮੈਨੂੰ ਨਹੀਂ ਪਤਾ ਸੀ ਇਹ ਰਸਤਾ ਗੁੰਮ ਗਏ, ਇਹ ਗੁਆਚੀ ਹੈ, ਇਹਨਾਂ ਦਾ ਹੋਰ ਹੀ ਮਕਸਦ ਬਣ ਗਿਆ। ਜਿਹੜੀ ਕਨਸਟੀਟਿਊਸ਼ਨ ਸੰਵਿਧਾਨ ਨਾਲ ਅਕਾਲੀ ਦਲ ਬਣਿਆ 1920 'ਚ, ਉਹ ਮੈਂ ਪੜ੍ਹਦਾ ਤੇ ਮੈਨੂੰ ਰੋਣਾ ਆਉਂਦਾ ਯਾਰ, ਇਤਨੀ ਸੋਹਣੀ ਬਣੀ ਕਨਸਟੀਟਿਊਸ਼ਨ, ਸਾਡੇ ਸਿੱਖ ਔਰ ਪੰਜਾਬੀਆਂ ਦਾ ਕਲਚਰ, ਸਾਡੀ ਵਿਰਾਸਤ, ਉਹਨੂੰ ਸੰਭਾਲਣ ਵਾਸਤੇ, ਸਾਡੀ ਕੌਮ ਦੇ ਵਾਸਤੇ, ਸਾਡੀ ਰਿਲੀਜਨ ਵਾਸਤੇ ਇਹ ਸੇਫਗਾਰਡ ਕਰਨਗੇ, ਉਹਨੂੰ ਹਿਫਾਜ਼ਤ ਦੇਣਗੇ। ਪਰ ਇਹਨਾਂ ਦਾ ਰਸਤਾ ਹੀ ਹੋਰ ਲੱਭ ਲਿਆ। ਉਹ ਇੱਕ ਮਿੰਟ ਜੀ, ਖਤਮ ਕਰਨ ਦਿਓ ਪਲੀਜ਼, ਮਿਹਰਬਾਨੀ ਕਰਕੇ। ਅੱਛਾ, ਮੈਂ ਕਿਹਾ ਠੀਕ ਹੈ। ਔਰ ਬਾਅਦ 'ਚ ਪਤਾ ਲੱਗਿਆ, ਮੈਂ ਕਿਹਾ ਜੀ ਪਟਿਆਲੇ ਤੋਂ ਲੜਾਂਗਾ, ਲੜੋ ਪਟਿਆਲਾ। ਉਹ ਕਹਿੰਦੇ ਜੀ ਵੱਡੀ ਤੋਪ ਲੈ ਕੇ ਅਸੀਂ ਆ ਰਹੇ ਹਾਂ। ਬਿਲਕੁਲ ਕੋਸ਼ਿਸ਼ ਕੀਤਾ ਗਿਆ ਜੀ, ਹੈੱਡਕੁਆਟਰ 'ਚ ਵੱਡੀ ਤੋਪ ਉਤਾਰ ਰਹੇ ਹਾਂ ਕੈਪਟਨ ਅਮਰਿੰਦਰ ਨਾਲ। ਅੱਜ ਉਹਦੇ ਬਾਅਦ ਕਹਿੰਦੇ ਅਮਰਿੰਦਰ ਨੂੰ ਕਹਿੰਦਾ ਮੈਂ ਇੱਥੋਂ ਜਰਨੈਲ ਸਾਹਿਬ ਨੂੰ ਕੁੱਟਾਂਗਾ ਔਰ ਲੰਬੀ ਜਾ ਕੇ ਬਾਬੇ ਨੂੰ ਵੀ ਕੁੱਟਾਂਗਾ। ਮੇਰੇ ਨਾਲ ਤੇ ਜੋ ਹੋਇਆ ਸੋ ਹੋਇਆ, ਉਹ ਬਗਾਵਤ ਕਹਿ ਦਿਓ, ਸਾਬੋਟਾਜ ਕਹਿ ਦਿਓ। ਮੈਂ ਕਿਹਾ ਭਾਈ ਮੈਨੂੰ 12,000 ਵੋਟ ਮਿਲੀਆਂ ਨੇ ਇਸ ਮਾਹੌਲ ਦੇ ਵਿੱਚ ਜਿੱਥੇ ਮਿਲੀਭਗਤ ਚੱਲ ਰਹੀ ਹੈ, ਅਨਹੋਲੀ ਨੈਕਸਸ, ਇੰਗਲਿਸ਼ ਕਹਿੰਦੇ ਅਨਹੋਲੀ ਨੈਕਸਸ, ਇਹਨਾਂ ਆਪਸ ਵਿੱਚ ਕੀਤਾ। ਮੈਂ ਕਿਹਾ ਪਰ 12,000 ਪਟਿਆਲਵੀ ਨੇ ਮੈਨੂੰ ਵੋਟ ਦਿੱਤੀ। ਮੈਂ ਸਮਝਦਾ ਪੜ੍ਹੇ ਲਿਖੇ ਲੋਕ ਨੇ, ਪ੍ਰੋਫੈਸਰ ਨੇ, ਐਜੂਕੇਟਿਡ ਲਾਇਰ ਨੇ, ਫਲਾਣੇ ਫਲਾਣੇ, ਉਹ ਮੇਰੇ ਆਪਣੀ ਕਾਬਲੀਅਤ 'ਤੇ ਆਏ। ਜਿਹੜੇ ਅਕਾਲੀਆਂ ਦੇ 20-25 ਹਜ਼ਾਰ ਵੋਟ ਸੀ, ਉਹ ਕਿੱਥੇ ਗਏ? ਉਹ ਕਿੱਥੇ ਗਏ ਬਾਈ? ਮੈਨੂੰ ਤੇ ਬਿਲਕੁਲ ਸਦਮਾ ਪਹੁੰਚ ਗਿਆ। ਠੀਕ ਹੈ, ਸ਼ੇਰ ਦਾ ਪੁੱਤ ਹਾਂ, ਗੁਰੂ ਗੋਬਿੰਦ ਸਿੰਘ ਦੀ ਔਲਾਦ ਆ। ਮੈਂ ਕਿਹਾ ਸਬਕ ਸਿੱਖ ਲਿਆ, ਹੁਣ ਅੱਗੇ ਆਓ, ਹੁਣ ਟਾਈਮ ਸਾਡਾ ਆ ਗਿਆ, ਹੁਣ ਅਸੀਂ ਸਬਕ ਸਿਖਾਵਾਂਗੇ ਇਹਨਾਂ ਨੂੰ ਔਰ ਸਾਰੇ ਮਿਲ ਕੇ ਕਰਾਂਗੇ ਔਰ ਲੋਕ ਸਿਖਾਣਗੇ ਜੀ। ਮੈਂ ਤੇ ਕੌਣ ਹੁੰਦਾ, ਛੋਟਾ ਜਿਹਾ ਬੰਦਾ, ਪਰ ਲੋਕਾਂ ਨੇ ਜਿਹੜਾ ਸਬਕ ਸਿਖਾਣਾ ਉਹ ਕਦੀ ਭੁੱਲਣਗੇ ਨਹੀਂ। ਗੱਲ ਬੜੀ ਸਿੰਪਲ ਹੈ। ਇਹਨਾਂ ਨੇ ਇਹ ਸਾਡੇ ਇਤਿਹਾਸ ਵਿੱਚ ਵੀ ਹੈਗਾ, ਤੁਸੀਂ ਜਾਣਦੇ ਹੋ, ਜਦੋਂ ਐਂਗਲੋ ਸਿੱਖ ਵਾਰ ਹੋਏ ਸੀਗੇ, ਦੋ ਜਰਨੈਲ ਸੀਗੇ, ਲੀਡਰ ਸੀ, ਆਗੂ, ਲਾਲ ਸਿੰਘ ਔਰ ਤੇਜਾ ਸਿੰਘ। ਉਹਨਾਂ ਨੇ ਸਿੱਖ ਆਰਮੀ ਨੂੰ ਹਰਾਉਣ 'ਚ ਕੋਈ ਕਸਰ ਨਹੀਂ ਛੱਡੀ। ਇਹਨਾਂ ਨੇ ਮੈਨੂੰ ਹਰਾਉਣ ਵਾਸਤੇ ਇੰਨਾ ਉੱਤੇ ਚੜਾਇਆ ਔਰ 2 ਮਿੰਟਾਂ 'ਚ ਮੇਰੀ ਇੱਜ਼ਤ ਨੂੰ, ਮੇਰੇ ਆਨਰ ਨੂੰ ਮਿੱਟੀ ਪਲੀਤ ਕਰਨ ਦੀ ਕੋਸ਼ਿਸ਼ ਕੀਤੀ। ਪਰ ਮੇਰੇ ਗੋਡੇ ਕੰਬਦੇ ਨਹੀਂ। ਮੈਂ ਕਿਸ ਚੀਜ਼ ਦਾ ਬਣਿਆ, ਮੈਨੂੰ ਕਿੱਥੋਂ ਸ਼ਕਤੀ ਮਿਲਦੀ ਹੈ? ਮੈਂ ਕਿਹਾ ਦਿਖਾਵਾਂਗੇ। ਮੈਂ ਪਟਿਆਲੇ ਦਾ ਗੇੜਾ ਸਾਈਕਲ ਤੇ ਮਾਰਿਆ 15 ਕਿਲੋਮੀਟਰ, ਮੇਰੀ ਵਹੁਟੀ ਵੀ ਨਾਲ। ਆਸਾਨ ਨਹੀਂ ਹੈ, ਕਰਕੇ ਦੇਖੋ। ਫਲਾਈਓਵਰ ਤੇ ਚੜੋ ਨਾ, ਫਿਰ ਲੱਗਦਾ ਪਤਾ ਨਹੀਂ ਟ੍ਰੈਡਮਿਲ ਕਿੰਨੇ ਕੀਤੇ। ਆਪਾਂ ਕੀਤਾ, ਕਿਉਂ ਕੀਤਾ? ਲੋਕਾਂ ਨੂੰ ਦੱਸਣ ਵਾਸਤੇ। ਤੁਹਾਡੇ ਕੋਲ ਭਾਈ ਇੱਕ ਬੰਦਾ ਆਇਆ ਸੇਵਾ ਕਰਨ ਵਾਸਤੇ, ਉਹਦੇ ਕੋਲ ਜਿਗਰਾ ਵੀ ਹੈਗਾ, ਹਿੰਮਤ ਵੀ ਹੈਗੀ, ਫਿਟਨੈਸ ਵੀ ਹੈਗੀ, ਮੌਕਾ ਦਿਓ। ਨਹੀਂ ਤਾਂ ਹੁਣ ਪਟਿਆਲੇ ਜਾਣਾ। ਮੈਂ ਕਿਹਾ ਖੁਸ਼ ਹੋ? ਕਿਉਂ? ਮੈਂ ਕਿਹਾ ਜਿਸ ਬੰਦੇ ਨੂੰ ਮੈਂ ਤੁਹਾਨੂੰ ਕਿਹਾ ਸੀ, ਅਗਰ ਤੁਸੀਂ ਮੁੰਡੇ ਦਾ ਵਿਆਹ ਕਰਦੇ ਹੋ, ਤਿੰਨ ਕੁੜੀਆਂ ਦਾ ਘਰ ਦੇਖਦੇ ਹੋ, ਜਿਹੜੀ ਅੱਛੀ ਹੈ, ਜਿਹੜੀ ਕਾਬਿਲ ਹੈ, ਉਹਨੂੰ ਲੈਂਦੇ ਹੋ। ਕੁੜੀ ਦਾ ਵਿਆਹ ਕਰਾਉਣਾ, ਤਿੰਨ ਚਾਰ ਮੁੰਡੇ ਦੇਖਦੇ ਹੋ। ਇਹ ਤੁਹਾਡਾ ਬੱਚਿਆਂ ਦਾ ਭਵਿੱਖ ਹੈ, ਪੰਜਾਬ ਦਾ ਭਵਿੱਖ ਹੈ। 5 ਸਾਲ ਤੁਸੀਂ ਕਿਸੇ ਦੇ ਹੱਥ ਦੇ ਰਹੇ ਹੋ ਸੋਚੇ ਸਮਝੇ ਬਗੈਰ, ਅੱਖਾਂ ਬੰਦ ਕਰਕੇ। ਮੈਂ ਕਿਹਾ ਬਈ ਪਟਿਆਲੇ 'ਚ ਮੇਰਾ ਤੇ ਉੱਲੂ ਬਣਾਇਆ, ਮੈਨੂੰ ਕੋਈ ਮਤਲਬ ਇਹ ਨਹੀਂ ਫੀਲਿੰਗ ਕਿ ਮੈਂ ਉੱਲੂ ਨਹੀਂ ਬਣਿਆ। ਬਣਾਇਆ ਇਹਨਾਂ ਨੇ, ਧੋਖਾ ਦਿੱਤਾ। ਪਰ ਤੁਸੀਂ ਲੋਕਾਂ ਨੂੰ 70 ਸਾਲ ਤੁਹਾਨੂੰ ਮਹਾਂਮੂਰਖ ਬਣਾਇਆ, ਕਮਾਲ ਕਰਦੇ ਹੋ ਯਾਰ, ਤੁਹਾਡਾ ਰਿਕਾਰਡ ਬਣ ਗਿਆ। ਹੋਰ 30 ਸਾਲ ਕਰਨ ਦਿਓ ਤੇ ਉਹ ਸੈਂਚੁਰੀ ਬਣਾਉਣਗੇ, ਔਰ ਜੇ ਸੈਂਚੁਰੀ ਬਣ ਗਈ ਤੇ ਉਹਨਾਂ ਦੇ ਪੁੱਤਰ ਪੋਤਰੀਆਂ ਸਾਰੇ ਡਬਲ ਸੈਂਚੁਰੀ ਬਣਾਉਣਗੇ। ਸੈਕਿੰਡ ਸੈਂਚੁਰੀ ਆਸਾਨੀ ਨਾਲ ਬਣਦੀ ਹੈ, ਜਿਹੜਾ ਕ੍ਰਿਕਟ ਖੇਡਦਾ ਉਹਨੂੰ ਪਤਾ ਹੈ। ਤੇ ਮੈਨੂੰ ਇਹ ਕਹਿਣ ਦੇ ਵਿੱਚ ਕੋਈ ਹਿਚਕਿਚਾਹਟ ਨਹੀਂ ਹੈ। ਸਾਡੇ ਦੇਸ਼ 'ਚ ਤਾਕਤ ਹੈ, ਸਾਡੀ ਕੌਮ 'ਚ ਤਾਕਤ ਹੈ। ਅਸੀਂ ਕਦੀ ਹੱਥ ਖੜੇ ਕਰਦੇ, ਲੜਾਂਗੇ। ਪਰ ਮੇਰੇ ਦਾਦਾ ਜੀ ਫਸਟ ਵਰਲਡ ਵਾਰ 'ਚ ਜ਼ਖਮੀ ਹੋਏ, ਇਰਾਕ ਵਿੱਚ ਗਏ ਸੀਗੇ, ਪੰਜਾਬ ਰੈਜੀਮੈਂਟ 'ਚ ਸਿਪਾਹੀ ਸੀਗੇ। ਮੈਂ ਉਹਦਾ ਪੋਤਾ। ਉਹਨੇ ਥਾਪੜੀ ਮਾਰੀ, ਕਾਕਾ, ਸਿਪਾਹੀ ਦਾ ਬੇਟਾ ਕਰਨਲ ਔਰ ਕਰਨਲ ਦਾ ਬੇਟਾ ਜਨਰਲ ਬਣੇਗਾ। ਭਵਿੱਖਬਾਣੀ ਹੋ ਗਈ, ਰੱਬ ਨੇ ਮੰਨ ਲਿਆ, ਮੈਂ ਜਨਰਲ ਬਣ ਗਿਆ। ਪਰ ਹਿੰਮਤ ਉਹਨਾਂ ਨੇ ਦਿੱਤੀ। ਉਹ ਕਹਿੰਦੇ ਸੀ, ਬੇਟਾ, ਜੇ ਤੁਹਾਡਾ ਰਸਤਾ ਨੇਕ ਹੈ, ਜੇ ਤੁਹਾਡਾ ਉਦੇਸ਼ ਮੁੱਦਾ ਸੱਚ ਹੈ, ਕਾਜ਼ is just, ਤੁਹਾਨੂੰ ਕਾਮਯਾਬੀ ਤੁਹਾਡੇ ਕਦਮਾਂ ਨੂੰ ਚੁੰਮੇਗੀ। ਮੈਂ ਤੇ ਕਹਿੰਦਾ ਅਸੀਂ ਹੋਰ ਕਿਹੜਾ ਰਸਤਾ ਲੱਭ ਸਕਦੇ ਹਾਂ? ਅਸੀਂ ਇਹੀ ਸੇਵਾ ਦਾ ਰਸਤਾ। ਸਭ ਕੁਝ ਮਿਲ ਗਿਆ ਮੈਨੂੰ, ਸਭ ਕੁਝ ਮਿਲ ਗਿਆ। ਫੌਜਾਂ ਦੇ ਸੈਕੰਡ ਲੈਫਟੀਨੈਂਟ ਤੋਂ ਜਨਰਲ ਬਣ ਗਿਆ। ਮੈਂ ਕਿਸੇ ਅੱਗੇ ਝੋਲੀ ਨਹੀਂ ਫੈਲਾਈ। ਉਸ ਤੋਂ ਬਾਅਦ ਮੈਨੂੰ ਗਵਰਨਰਸ਼ਿਪ ਮਿਲ ਗਈ। ਮੈਂ ਨਹੀਂ ਕਿਹਾ ਕਿਸੇ ਕੋਲ ਕਿ ਮੈਨੂੰ ਦਿਓ, ਕਿਹਾ ਜੀ ਤੁਸੀਂ ਜਾਓ। ਉੱਥੇ ਮੈਂ 5.5 ਸਾਲ ਗਵਰਨਰ ਰਿਹਾ। ਅਰੁਣਾਚਲ ਪ੍ਰਦੇਸ਼ ਦਾ ਰਿਕਾਰਡ ਦੇਖ ਲਓ, ਗੂਗਲ ਚਲੇ ਜਾਓ, ਕੋਈ ਗਵਰਨਰ ਟਿਕਿਆ ਨਹੀਂ। ਮੇਰੇ 5.5 ਸਾਲ ਅਗਰ ਇੰਨਾ ਹੈਗਾ ਅਰਸਾ, ਉਹਦੇ ਉੱਤੇ ਤੇ 5.5 ਸਾਲ 'ਚ ਸੱਤ ਗਵਰਨਰ ਆਏ ਗਏ, ਉਹ ਤੋਂ ਬਾਅਦ ਵੀ ਮੇਰੇ ਚਾਰ ਆ ਗਏ। ਮੈਂ ਇੰਨਾ ਸੋਲਿਡ ਰਿਹਾ। ਲੋਕ ਕਹਿੰਦੇ ਤੁਸੀਂ ਤਾਂ ਪੀਪਲਸ ਗਵਰਨਰ ਬਣ ਗਏ ਹੋ। ਮੈਨੂੰ ਦੱਸੋ, ਪੰਜਾਬ 'ਚ ਕੋਈ ਪੀਪਲਸ ਚੀਫ ਮਿਨਿਸਟਰ ਬਣਿਆ? ਪੰਜਾਬ 'ਚ ਕੋਈ ਪੀਪਲ ਮਿਨਿਸਟਰ ਬਣਿਆ? ਕਿਉਂ ਨਹੀਂ ਬਣੇ? ਲੋਕ ਇਹ ਕਮਾਉਣਾ ਪੈਂਦਾ ਹੈ, ਹੁਕਮ ਨਾਲ ਨਹੀਂ ਬਣਦਾ ਮੈਂ ਪੀਪਲ ਬਣ ਗਿਆ। ਲੋਕਾਂ ਨੇ ਤੁਹਾਨੂੰ ਦੇਣਾ ਹੈ। You have to earn it, you cannot command it. ਹੁਕਮ ਨਹੀਂ ਦੇ ਸਕਦੇ ਮੈਂ ਪੀਪਲ, ਮੈਨੂੰ ਕਾਲ ਬੋਲੋ, ਨਹੀਂ ਬੁਲਾਉਣਗੇ। ਤੇ ਕਹਿਣ ਦਾ ਮਤਲਬ ਹੈ ਕਿ ਜੇ ਤੁਸੀਂ ਪਬਲਿਕ ਲਾਈਫ ਵਿੱਚ ਆਏ ਹੋ, ਇੱਕ ਰੋਲ ਮਾਡਲ ਵੀ ਬਣ ਕੇ ਦਿਖਾਓ, ਬੱਚਿਆਂ ਨੂੰ ਦਿਖਾਓ ਕਿ ਯਾਰ ਲੀਡਰ ਇਹੋ ਜਿਹਾ ਹੋਣਾ ਚਾਹੀਦਾ, ਆਗੂ ਇਹੋ ਜਿਹਾ ਹੋਣਾ। ਉਹ ਆਪਣੇ ਸਵਾਰਥ ਵਾਸਤੇ ਨਹੀਂ। ਇੱਥੇ ਲੀਡਰ ਹੈਗਾ, ਕੋਈ ਮਿਲ ਨਹੀਂ ਸਕਦੇ, ਉਹਦੇ ਪਰਸਨਲ ਕੁਆਲਿਟੀ ਕਹਿਣ ਦਾ ਲੋੜ ਹੀ ਨਹੀਂ, ਸਾਰੀ ਦੁਨੀਆ ਨੂੰ ਪਤਾ। ਆਪਾਂ ਤੇ ਉਸ 'ਚ ਜਾਣਾ ਹੀ ਨਹੀਂ। ਮੈਂ ਤਾਂ ਕਹਿਣਾ ਭਾਈ, ਪਟਿਆਲੇ, ਪੰਜਾਬ ਔਰ ਹਿੰਦੁਸਤਾਨ ਦੇ ਲੋਗੋ, ਮੈਂ ਜਦੋਂ ਕੰਮ ਕਰਦਾ ਆਪਣੀ ਸਪੀਡ ਨਾਲ ਕਰਦਾ, ਉਹ ਤੇਜ਼ ਸਪੀਡ ਹੈ। ਤੁਸੀਂ ਮੈਨੂੰ ਅੱਗੇ ਨਿਕਲਣਾ ਹੈ ਨਾ, ਤੇ ਮੇਰੇ ਤੋਂ ਤੇਜ਼ ਰਫ਼ਤਾਰ ਨਾਲ ਅੱਗੇ ਲੰਘੋ, ਮੈਂ ਸਲਾਮ ਕਰਾਂਗਾ, ਤੁਸੀਂ ਮੇਰੇ ਤੋਂ ਜ਼ਿਆਦਾ ਕਾਬਿਲ ਹੋ। ਪਰ ਮੈਨੂੰ ਅੜਿੰਗਾ ਪਾ ਕੇ ਡਿਗਾਓ ਔਰ ਫਿਰ ਅੱਗੇ ਜਾਓ, ਫਿਰ ਮੈਂ ਵੀ ਛੱਡਣਾ ਨਹੀਂ। ਇਹ ਸਹੀ ਗੱਲ ਹੈ। ਔਰ ਕੇਨ ਐਂਡ ਏਬਲ ਦੀ ਕਿਤਾਬ ਪੜ੍ਹੀ ਹੈ, ਉਹਦੇ 'ਚ ਇਹ ਵੀ ਹੈ ਬਈ ਨਾਜਾਇਜ਼ ਗੁਰੂਆਂ ਨੇ ਕੀ ਕਿਹਾ? ਜ਼ੁਲਮ ਹੋ ਰਿਹਾ, ਅਤਿਆਚਾਰ ਹੋ ਰਿਹਾ, ਕਿਰਪਾਨ ਚੁੱਕੋ, ਨਿਹੱਥਿਆਂ ਦੀ ਸੇਵਾ ਕਰੋ, ਬਚਾਓ ਉਹਨਾਂ ਨੂੰ। ਇਹ ਸਾਡੇ ਖੂਨ 'ਚ ਹੈ, DNA 'ਚ ਹੈ। ਅਸੀਂ ਲਾਲ ਸਿੰਘ ਔਰ ਤੇਜਾ ਸਿੰਘ ਵਾਂਗ ਬਣਨੇ ਆ। ਇਹ ਜਿਹੜੇ ਬਣਦੇ ਨੇ ਉਹਨਾਂ ਨੂੰ ਲੋਕ ਸਿਖਾਉਣਗੇ ਸਬਕ। ਮੈਂ ਸਿੱਖਿਆ, ਮੇਰੇ ਵਾਸਤੇ ਦੋਸਤੋ ਪਟਿਆਲਾ ਇੱਕ ਲੈਸਨ ਸੀਗਾ, ਸਬਕ ਦਾ ਮੈਦਾਨ। ਪਰ ਮੈਂ ਕਹਿੰਦੇ ਤੁਸੀਂ ਬੜੀ ਬੁਰੀ ਤਰ੍ਹਾਂ ਹਾਰੇ, ਮੈਂ ਕਿਹਾ ਹਰਾਇਆ ਗਿਆ, ਹਾਰਿਆ ਨਹੀਂ। ਮੇਰੇ 12,000 ਵੋਟ, ਵੈਲਿਊ ਵੋਟ ਜ਼ਰਬੇ 100, 1,20,000। ਜਿਹੜਾ ਜਿੱਤਿਆ ਉਹਦੇ ਕਿੰਨੇ ਵੋਟ ਸੀਗੇ? ਪੈਸਿਆਂ ਨਾਲ ਕੋਈ ਵੀ ਵੋਟ ਲੈ ਲੈਂਦਾ। ਹੁਣ ਪੈਸਿਆਂ ਨਾਲ ਵੀ ਲੋਕ ਵੋਟ ਦੇਣਗੇ। ਮੈਂ ਤਾਂ ਕਹਿ ਰਿਹਾ ਤੁਹਾਨੂੰ, ਇੱਕ ਹਵਾ ਚੱਲੀ ਹੈ, ਹਵਾ ਪੰਜਾਬ 'ਚ ਨਹੀਂ, ਹਰ ਜਗ੍ਹਾ ਤੇ। ਜਿਹੜਾ ਆਗੂ ਚੰਗਾ ਹੈ, ਜਿਹੜਾ ਸੇਵਾ ਕਰਦਾ, ਉਹ ਬਣੇਗਾ, ਨਹੀਂ ਤੇ ਬਾਕੀਆਂ ਨੂੰ ਟਾਈਮ ਆਊਟ, ਛੱਡੋ ਥੜਾ, ਕਾਬਿਲ ਬੰਦਿਆਂ ਨੂੰ ਜਗ੍ਹਾ ਦਿਓ। ਤੁਸੀਂ ਜਾਓ, ਕਿਤੇ ਵੀ ਜਾਣਾ, ਜਿਹਦੇ ਨਾਲ ਜਾਣਾ ਜਾਓ, ਇਹ ਸਾਡਾ ਦੇਸ਼ ਬਰਬਾਦ ਨਾ ਕਰੋ।
ਜਨਰਲ ਸਾਹਿਬ, ਜਦੋਂ ਅਸੀਂ ਪਾਰਟੀ ਅਕਾਲੀ ਦਲ ਚੁਣ ਲਈ, ਉਸ ਤੋਂ ਪਹਿਲੋਂ ਡੇਰਾ ਸਿਰਸੇ ਨੂੰ ਮਾਫੀ ਦਿੱਤੀ ਜਾ ਚੁੱਕੀ ਸੀ, ਬੇਅਦਬੀਆਂ ਦਾ ਸਿਲਸਿਲਾ ਜਾਰੀ ਸੀ, ਸਿੱਖ ਕੌਮ ਅਕਾਲੀ ਦਲ ਤੇ ਉਲਟ ਚੱਲ ਰਹੀ ਸੀ, ਫਿਰ ਵੀ ਤੁਸੀਂ ਇਹ ਪਾਰਟੀ ਚੁਣ ਲਈ।
ਹਾਂਜੀ, ਹੁਣ ਨਹੀਂ, 1 ਮਿੰਟ, ਵਨ। ਹਾਂਜੀ, ਸੁਣ ਲਓ ਮੇਰੀ ਗੱਲ। ਤੁਸੀਂ ਜ਼ਿੰਦਗੀ 'ਚ ਕੋਈ ਗਲਤੀ ਕੀਤੀ ਹੈ? ਹਰ ਇਨਸਾਨ ਗਲਤੀ ਕਰ, ਟੂ ਐਰ is human. ਮੈਂ ਵੀ ਗਲਤੀ ਕੀਤੀ, ਮੈਨੂੰ ਕੋਈ ਹਿਚਕਿਚਾਹਟ ਨਹੀਂ। ਗਲਤੀ ਕੀਤੀ, ਉਸ ਤੋਂ ਸਬਕ ਸਿੱਖਿਆ। ਹੁਣ ਸਬਕ ਸਿਖਾਉਣ ਦੀ ਵਾਰੀ ਆ ਗਈ, ਸਬਕ ਸਿਖਾਵਾਂਗੇ। ਮੈਂ ਨਹੀਂ ਸਿਖਾਵਾਂਗਾ, ਲੋਕ ਸਿਖਾਉਣਗੇ। ਮੈਂ ਤੇ ਉਸ ਰਸਤੇ ਜਾ ਰਿਹਾ। ਹੁਣ ਤੁਸੀਂ ਦੂਜੇ ਨੂੰ ਮੌਕਾ ਦਿਓ, ਤੁਸੀਂ ਦੂਜੇ ਨੂੰ ਮੌਕਾ ਦਿਓ।
ਜਨਰਲ ਸਾਹਿਬ, ਚੀਫ ਨੂੰ ਪਤਾ ਹੁੰਦਾ ਕਿ ਮੇਰੇ ਥੱਲੇ ਕੀ ਹੋ ਰਿਹਾ?
ਔਰ ਗੱਲ ਸੁਣੋ, ਮੈਂ ਇਹ ਤੁਸੀਂ ਤੈਨੂੰ ਵੀ ਗਲਤੀ ਸੀ, ਤੈਨੂੰ ਨਹੀਂ ਪਤਾ ਲੱਗਿਆ?
ਚੀਫ ਨੂੰ ਪਤਾ ਹੁੰਦਾ ਕਿ ਮੇਰੇ ਥੱਲੇ ਕੀ ਹੋ ਰਿਹਾ? ਚੀਫ ਕੋਲ ਸਾਰਾ ਰਿਕਾਰਡ ਸੀ।
ਤੈਨੂੰ ਨਹੀਂ ਪਤਾ ਲੱਗਿਆ ਤੇਰੀ ਗਲਤੀ ਹੋਈ?
ਜਨਰਲ ਸਾਹਿਬ, ਸਵਾਲ ਦਾ ਜਵਾਬ ਦਿਓ, ਮੇਰੇ ਸਵਾਲ ਦਾ ਜਵਾਬ ਦਿਓ।
ਜੇਜੇ ਸਿੰਘ ਜੀ, ਤੁਸੀਂ ਸਵਾਲ ਦਾ ਜਵਾਬ ਦਿਓ, ਤੁਸੀਂ ਤਲਖ ਹੋ ਰਹੇ ਹੋ।
ਹਾਂ,
ਅਸੀਂ ਸਵਾਲ ਪੁੱਛ ਰਹੇ ਹਾਂ ਪੱਤਰਕਾਰ ਤੁਹਾਨੂੰ।
84, ਇੱਕ ਮਿੰਟ ਜੀ, ਮੇਰੀ ਗੱਲ ਪੂਰੀ ਹੋ ਲੈਣ ਦਿਓ ਜੀ।
ਸ਼ਾਂਤੀ ਨਾਲ, ਉਹ ਸ਼ਾਂਤੀ ਨਾਲ,
84 ਦੇ ਵਿੱਚ ਸ੍ਰੀ ਦਰਬਾਰ ਸਾਹਿਬ ਤੇ ਅਟੈਕ ਹੁੰਦਾ, ਉੱਥੋਂ ਦਾ ਖਜ਼ਾਨਾ ਲੁੱਟਿਆ ਜਾਂਦਾ।
ਜੇ ਹਾਂਜੀ
ਕੀ ਚੀਫ ਨੂੰ ਪਤਾ ਸੀ ਕਿ ਖਜ਼ਾਨਾ ਲੁੱਟਿਆ ਗਿਆ, ਕਿ ਖਜ਼ਾਨਾ ਸਰਕਾਰ ਲੈ ਕੇ ਗਈ ਹੈ ਕਿ ਨਹੀਂ ਗਈ?
ਤੁਸੀਂ ਉਦੋਂ ਆਰਮੀ ਚੀਫ ਜਦੋਂ ਬਣੇ ਹੋ, ਤੁਹਾਨੂੰ ਇਹ
ਹਾਂਜੀ
ਜਦੋਂ ਬਣੇ ਸੀ, ਤੁਹਾਡੇ ਕੋਲ ਸਾਰਾ ਕੁਝ ਸੀ,
ਸਵਾਲ ਪੁੱਛਿਆ ਗਿਆ ਸੀ ਜਦੋਂ
ਹਾਂਜੀ,
ਸਿੱਖ ਕੌਮ ਦਾ ਖਜ਼ਾਨਾ ਕਿਉਂ ਨਹੀਂ ਵਾਪਸ
ਤੁਸੀਂ ਦਰਬਾਰ ਸਾਹਿਬ ਆਏ ਹੋ,
ਆ
ਦਿੱਤਾ ਜੀ?
ਤੁਸੀਂ ਉਹਦਾ ਕਦੀ ਜਵਾਬ ਨਹੀਂ
ਮੈਂ ਤੁਹਾਨੂੰ ਕਹਿੰਦਾ,
ਹਾਂ,
ਦਿੱਤਾ ਸੀ।
ਹੁਣ ਮੇਰੀ ਗੱਲ ਸੁਣੋ,
ਕਿਉਂਕਿ ਸਿੱਖ ਕੌਮ ਦਾ ਖਜ਼ਾਨਾ ਚੀਫ ਕੋਲ ਸੀ, ਵਾਪਸ
ਆਰਾਮ ਨਾਲ ਬੇਟੇ,
ਜੀ।
ਕਿ ਨਹੀਂ ਦਿੱਤਾ ਜੀ?
ਬੇਟੇ, ਆਰਾਮ ਆਰਾਮ ਨਾਲ, ਕੋਈ ਨਹੀਂ, ਕੋਈ
ਇਹ ਦਿਓ ਜੀ। ਹਾਂਜੀ, ਸਿੱਖ ਕੌਮ ਦਾ ਖਜ਼ਾਨਾ ਕਿੱਥੇ ਹੈ ਜੀ?
ਕੋਈ ਨਹੀਂ, ਆਰਾਮ ਨਾਲ ਕਰੋ।
ਮੈਨੂੰ ਮੌਕਾ ਤੇ ਦਿਓ।
ਆਰਾਮ ਨਾਲ, ਆਰਾਮ ਨਾਲ ਪੁੱਛੋ।
ਹਾਂਜੀ।
ਖਤਮ ਹੋ ਗਿਆ।
ਆਰਾਮ ਨਾਲ।
ਦੋਸਤੋ, ਮੈਂ ਤੁਹਾਨੂੰ ਇਹ ਦੱਸਣਾ ਚਾਹਨਾ ਜੀ, ਦੇਖੋ ਜੀ, ਇੱਕ ਮਿੰਟ, ਇੱਕ ਮਿੰਟ।
ਪਹਿਲਾਂ ਪਹਿਲਾਂ ਮੇਰੀ ਗੱਲ ਸੁਣੋ।
ਨਹੀਂ, ਇੱਕ ਮਿੰਟ,
ਪਹਿਲਾਂ ਤੁਸੀਂ ਮੈਨੂੰ ਗੱਲ ਦੱਸੋ ਵੀ ਜਰਨੈਲ ਸਾਹਿਬ ਸਾਹਮਣੇ ਬੈਠੇ ਆ, ਇਹਨਾਂ ਨੂੰ ਲੜਾਉਣਾ ਚਾਹੀਦਾ ਕਿ ਨਹੀਂ ਲੜਾਉਣਾ ਚਾਹੀਦਾ?
ਆਪ ਕਹਿੰਦੇ ਲੜਨੀ ਹੈ ਤੇ ਮੈਂ
ਨਹੀਂ, ਉਹਨਾਂ ਨੇ ਕਿਹਾ।
ਉਹਨਾਂ ਨੇ ਕਿਹਾ।
ਨਾ, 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 ਨਾ,
ਕਹਿੰਦੇ ਸੇਵਾ ਦਿਓ।
ਉਹ
ਜਿੱਥੇ ਪਾਰਟੀ ਸੇਵਾ ਲਊਗੀ।
ਇੱਕ ਮਿੰਟ ਭਾਈ, ਭਾਈ, ਗੱਲ ਸੁਣੋ।
ਜਿੱਥੇ ਪਾਰਟੀ ਸੇਵਾ
ਦੇਖੋ, ਦੇਖੋ, ਹੁਣ ਦੇਖੋ, ਨਹੀਂ, ਇੱਕ ਮਿੰਟ, ਇੱਕ ਮਿੰਟ, ਨਹੀਂ, ਇੱਕ ਮਿੰਟ ਜੀ, ਇੱਕ ਮਿੰਟ। ਤੁਸੀਂ ਕਹਿੰਦੇ ਹੋ ਯਾਰ, ਇੱਕ ਮਿੰਟ, ਤੁਸੀਂ ਕਹਿੰਦੇ ਹੋ ਤੁਸੀਂ ਸਵਾਲ ਦਾ ਜਵਾਬ ਦਿਓ, ਮੈਨੂੰ ਕਹਿੰਦੇ ਹੋ, ਮੈਂ ਵੀ ਕਹਿੰਦਾ ਤੁਸੀਂ ਸਵਾਲ ਦਾ ਜਵਾਬ ਦਿਓ। media ਸਾਡਾ ਉੱਤੇ ਕਿ media ਫਿਫਥ ਪਿਲਰ।
brahpura ਸਾਹਿਬ, ਤੁਸੀਂ ਜਦੋਂ ਪਾਰਟੀ ਬਣਾਈ ਸੀ, ਤੁਸੀਂ ਐਲਾਨ ਕੀਤਾ ਸੀ ਕਿ ਆਪਾਂ ਲੋਕ ਸਭਾ ਚੋਣਾਂ ਜਿਹੜੀਆਂ ਨਹੀਂ ਲੜਾਂਗੇ। ਉਹਨਾਂ ਨੇ ਹੁਣ ਲੜ ਰਹੇ ਆ ਕਿ ਨਹੀਂ ਲੜ ਰਹੇ ਜੀ ਆਪਾਂ?
ਗੱਲ ਸੁਣੋ ਜੀ, ਅਸੀਂ ਕਿਹਾ ਕਿ ਮੈਂ ਨਹੀਂ ਲੜੂੰਗਾ।
ਪਾਰਟੀ ਲੜੇਗੀ?
ਮੈਂ ਕਿਹਾ ਸੀ ਮੈਂ ਨਹੀਂ ਲੜੂੰਗਾ, ਡਾਕਟਰ ਰਤਨ ਸਿੰਘ ਨਹੀਂ ਲੜੂਗਾ, ਸੇਵਾ ਸਿੰਘ Sekhwan ਨਹੀਂ ਲੜੂਗਾ, ਉਹਨੂੰ ਤਿੰਨੇ ਹੀ ਸਾਂ। ਅਸੀਂ ਕਿਹਾ ਨਹੀਂ, ਅੱਜ ਨਹੀਂ, ਅਸੀਂ ਲੜ ਨਹੀਂ ਰਹੇ, ਅਸੀਂ ਨਹੀਂ ਲੜ, ਪਾਰਟੀ ਸਾਡੀ ਲੜੂਗੀ।
brahpura ਸਾਹਿਬ, ਧਿਆਨ ਸਿੰਘ ਮੰਡ ਵੱਲੋਂ ਵੀ ਅੱਜ ਜਿਹੜਾ ਸਿਆਸੀ ਪਾਰੀ ਸ਼ੁਰੂ ਕੀਤੀ ਜਾ ਰਹੀ ਹੈ, ਉਹ ਵੀ ਕਹਿ ਰਹੇ ਅਸੀਂ ਆਪਣੇ ਉਮੀਦਵਾਰ ਵੀ ਉਤਾਰਾਂਗੇ ਔਰ ਤੁਹਾਡਾ ਜਿਹੜਾ ਅਲਾਈਅੰਸ ਹੈ ਉਹਦੇ ਨਾਲ ਵੀ ਕਹਿ ਰਹੇ ਬਾਤਚੀਤ ਗੱਲਬਾਤ ਚੱਲ ਰਹੀ ਹੈ। ਲੱਗਦਾ ਕਿ
ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨਾਲ ਗੱਲਬਾਤ ਹੋ ਜਾਏਗੀ ਜੀ?
ਕੋਈ ਸਾਡੀ ਤਾਂ ਕੋਈ ਵੇਖੋ ਜੀ, ਮਾਫ ਕਰਨਾ, ਆਈਡੀਓਲੋਜੀ ਜ਼ਰੂਰੀ ਹੈ, ਜਿਹੜਾ ਹਮ ਖਿਆਲ ਪਾਰਟੀਆਂ ਉਹ ਤਾਂ ਹੀ ਕਾਮਯਾਬ ਹੋ ਸਕਦੀਆਂ, ਅਲਾਇੰਸ ਹੋ ਸਕਦੇ ਨੇ ਕਾਮਯਾਬ, ਜੇ ਉਹਨਾਂ ਦੇ ਆਪੋ ਵਿੱਚ ਦੀ ਖਿਆਲ ਜਿਹੜੇ ਰਲਦੇ ਹੋਣ।
ਯਾਰ, ਵਿੱਚ ਨਾ ਟੋਕ।
ਮਾਨ ਸਾਹਿਬ ਦੇ ਸਾਡੇ ਨਾਲ ਉਹਨਾਂ ਦੇ ਖਾਲਿਸਤਾਨ ਦੀ ਉਹ ਗੱਲ ਕਰਦੇ ਨੇ, ਸਾਡੇ ਉਹਨਾਂ ਨਾਲ ਖਿਆਲ ਨਹੀਂ ਜੁੜਦੇ, ਇਸ ਕਰਕੇ ਸਾਡਾ ਕੋਈ ਉਹਨਾਂ ਦੇ ਨਾਲ ਕੋਈ ਗੱਲਬਾਤ ਨਹੀਂ, ਸਾਡਾ ਉਹਨਾਂ ਨਾਲ ਕੋਈ ਨੇੜਤਾ ਨਹੀਂ, ਸਾਡੀ ਉਹਨਾਂ ਨਾਲ ਕੋਈ ਸਾਂਝ ਨਹੀਂ।
ਪਰ ਧਿਆਨ ਸਿੰਘ ਮੰਡ ਨਾਲ ਹੋ ਸਕਦਾ?
ਤੇ ਉਹ ਤਾਂ ਇੱਕੋ ਹੀ ਗੱਲ ਹੈ ਸਭ ਕੁਝ ਹੀ।
ਪਰ brahpura ਸਾਹਿਬ, ਤੁਸੀਂ ਵੀ ਤੇ ਅਕਾਲੀ ਦਲ ਮਾਨ ਦੇ ਵਿੱਚ ਕਾਫੀ ਦੇਰ ਰਹੇ ਹੋ।
ਹੱਦ ਹੋ ਗਈ, ਇਹ 'ਚ ਮੈਂ ਕਿਤਨਾ ਕਹਿ ਸਕਦਾ ਨਹੀਂ ਰਿਹਾ।
ਤੇ ਉਦੋਂ ਵੀ ਖਾਲਿਸਤਾਨ ਦੀ ਹੀ ਗੱਲ ਕਰਦੇ ਪਏ।
ਮੈਂ ਸੁਣੋ, ਮੇਰੀ ਗੱਲ ਸੁਣੋ, ਮੈਂ ਰਿਹਾ, ਮੈਂ ਮਾਨ ਅਕਾਲੀ ਦਲ ਦਾ ਉਦੋਂ ਰਿਹਾ ਸੀ, ਮਾਨ ਤੇ ਅੰਦਰ ਸੀ, ਮਾਫ ਕਰਨਾ ਤੁਹਾਨੂੰ ਚੇਤਾ ਨਹੀਂ।
ਖਾਲਿਸਤਾਨੀ ਸੀਗੇ। ਮੈਨੂੰ ਚੇਤਾ।
ਉਦੋਂ ਸਾਡਾ ਖਾਲਿਸਤਾਨ ਮੁੱਦਾ ਨਹੀਂ ਸੀ, ਲੇਕਿਨ ਇਹ ਠੀਕ ਆ ਵੀ ਉਸ ਵੇਲੇ ਬਾਬਾ ਜੋਗਿੰਦਰ ਸਿੰਘ ਜਿਹੜਾ ਉਹ ਕਿਉਂਕਿ ਸੰਤ ਜਰਨੈਲ ਸਿੰਘ ਦਾ ਪਿਓ ਸੀ, ਇਸ ਕਰਕੇ ਖਾਲਿਸਤਾਨੀ ਮੰਨਿਆ ਜਾਂਦਾ ਸੀ। ਲੇਕਿਨ ਜਦੋਂ ਪ੍ਰੈਸ ਆਂਦੀ ਪੁੱਛਦੀ ਸੀ, ਬਾਬਾ ਜੀ ਤੁਸੀਂ ਖਾਲਿਸਤਾਨੀ ਜੋ? ਉਹ ਕਹਿੰਦੇ ਮੈਂ ਖਾਲਿਸਤਾਨੀ ਨਹੀਂ। ਕਈ ਵਾਰਾਂ ਬਾਬੇ ਨੇ ਕਿਹਾ, ਉਹਨਾਂ ਦੀਆਂ ਸਟੇਟਮੈਂਟਸ ਨੇ, ਆਪਾਂ ਇਸ ਤਰ੍ਹਾਂ ਨਾ ਕਰੀਏ। ਮੈਂ ਉਦੋਂ ਰਿਹਾ, ਮੈਂ ਪਾਰਲੀਮੈਂਟਰੀ ਬੋਰਡ ਦਾ ਚੇਅਰਮੈਨ ਸਾਂ। ਜਿਹੜੀਆਂ ਪਾਰਲੀਮੈਂਟ ਦੀਆਂ ਟਿਕਟਾਂ ਦਿੱਤੀਆਂ ਸੀ ਉਹ ਮੇਰੇ ਘਰ ਬੈਠੇ ਦਿੱਤੀਆਂ। ਇੱਕ ਮਹੀਨਾ ਇੱਥੇ ਆ ਪੱਟੀ ਸਾਹਿਬ ਖੜੇ ਨੇ, ਸਾਰੇ ਖੜੇ ਆ, ਇੱਥੇ ਦਿੱਤੀਆਂ ਔਰ ਮੈਂ ਕਹਿ ਸਕਦਾ ਵੀ ਮੈਂ ਹੀ ਦਿੱਤੀਆਂ ਉਦੋਂ ਉਸ ਵੇਲੇ ਤੇ ਔਰ ਉਹਨਾਂ ਦੇ ਵਿੱਚੋਂ ਸਾਰੇ ਹੀ ਐਮਪੀ ਬਣ ਗਏ, ਕੋਈ 2 ਲੱਖ ਤੇ ਬਣ ਗਏ, ਕੋਈ 4 ਲੱਖ ਤੇ ਬਣ ਗਿਆ, ਕੋਈ 2।
ਹੁਣ ਵੀ ਤੁਸੀਂ ਦੇਣੀਆਂ ਜੀ, ਹੁਣ ਕਿੰਨੀਆਂ ਟਿਕਟਾਂ ਵੰਡ
ਕਿੰਨੀਆਂ ਸੀਟਾਂ ਤੇ ਲੜਾਏਗਾ ਜੀ?
ਹਾਂਜੀ, ਹੁਣ ਕਿੰਨੀਆਂ ਵੰਡ ਰਹੇ ਜੀ, ਹੁਣ ਵੀ ਤੁਸੀਂ ਦੇਣੀਆਂ ਨੇ।
ਬਸ ਹੁਣ ਤੁਸੀਂ ਦੋ ਚੌਂਦਾ ਨਾ ਵੇਖ ਲਓ, ਦੋ ਚੌਂਦਾ ਬਹੁਤਾ ਚਿਰ ਨਹੀਂ ਲੱਗਣਾ ਤੁਹਾਨੂੰ, ਛੇਤੀ ਕੰਮ ਹੋ ਜਾਊ।
ਛੇਤੀ ਪਤਾ
ਫੋਟੋ ਜੀ, ਫੋਟੋ ਕਰਾ ਲਈ ਅੱਜ ਬਾਹਰ।
ਨਹੀਂ, ਕੋਈ ਨਹੀਂ।
ਬਾਹਰ।
ਕਿ ਜਦੋਂ ਤੋਂ ਪਾਰਟੀ ਅਸੀਂ ਬਣਾਈ ਆ, ਮੀਡੀਏ ਨੇ ਜਿੰਨਾ ਸਾਡਾ ਸਾਥ ਦਿੱਤਾ, ਮੈਂ 80 ਸਾਲ 70 60 ਸਾਲ ਹੋ ਗਏ ਰਾਜਨੀਤੀ 'ਚ ਕੰਮ ਕਰਦੇ, ਕਦੀ ਮੈਂ ਨਹੀਂ ਵੇਖਿਆ ਵੀ ਇੰਨਾ ਕਿਸੇ ਦਾ ਕਿਸੇ ਸਾਥ ਦਿੱਤਾ। ਮੈਂ ਧੰਨਵਾਦੀ ਹਾਂ। ਇਹ ਸਮਝ ਲਓ ਵੀ ਤੁਸੀਂ ਕਿਉਂ ਵੀ ਜਾਂ ਤਾਂ ਅਸੀਂ ਸਾਡਾ ਜਿਹੜਾ ਹੱਕ ਸੱਚ ਦੀ ਗੱਲ ਕੀਤੀ ਆ ਤੇ ਲੋਕਾਂ ਦੀ ਗੱਲ ਕੀਤੀ ਆ ਤੇ ਲੋਕ ਜੋ ਚਾਹੁੰਦੇ ਸੀ ਉਹ ਗੱਲ ਕੀਤੀ ਆ, ਜਾਂ ਤਾਂ ਤੁਸੀਂ ਇਸ ਕਰਕੇ ਕਰਦੇ ਜੋ ਤੇ ਜਾਂ ਸੱਚੀ ਮੁੱਚੀ ਤੁਸੀਂ ਸਮਝਦੇ ਜੋ ਕਿ ਇਹ ਠੀਕ ਬੰਨਾ ਵਾ। ਸਵਾਲ ਭਾਵੇਂ ਕੜਵੇ ਵੀ ਕਰਦੇ ਜੇ ਦੂਸਰੇ ਵੀ ਕਰਦੇ, ਸਾਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ, ਇਹ ਤੁਹਾਡਾ ਹੱਕ ਹੈ। ਇਹੋ ਹੀ media ਵਾ, ਲੋਕਾਂ ਦੀ ਗੱਲ ਕਰਨੀ, ਅਸੀਂ ਤੁਹਾਨੂੰ welcome ਕਰਦੇ ਆ, ਜੀ ਆਇਆਂ ਕਹਿੰਦੇ ਆ।
ਅਸੀਂ ਤੇ ਲੋਕਾਂ ਦੀ ਗੱਲ ਕਰਨੀ ਆ ਜੀ, ਲੋਕਾਂ ਦੀ ਗੱਲ ਕਰਨੀ ਆ। ਆਪਾਂ ਲੋਕਾਂ ਦੇ ਸੇਵਾਦਾਰ ਆ, ਅਸੀਂ ਲੋਕਾਂ ਦੀ ਗੱਲ ਕਰਨੀ।
ਕੋਈ ਬੋਲਦਿਆਂ ਚਾਲਦਿਆਂ ਕਿਸੇ ਵੇਲੇ ਹੋ ਜਾਂਦਾ, ਤੁਸੀਂ ਸਾਡੇ ਭਰਾ ਵਾ ਸਾਰੇ ਕੁਛ।
ਇੱਕ ਪਹਿਲਾਂ ਫੋਟੋ ਕਰਾ ਦਿਓ ਬਾਹਰ, ਫਿਰ ਆਪਾਂ ਗੱਲ ਕਰਦੇ ਹਾਂ।
ਕਹਿੰਦਾ ਵੀ ਮੈਂ ਜੁਆਇਨ ਕਰ ਲਿਆ। ਚਲੋ ਚਲੋ ਚਲੋ, ਆ ਲਓ ਜੀ, ਇੱਕ ਵਾਰੀ ਫਿਰ ਪਾਓ ਜੀ, ਪਾਓ। ਆ ਇੱਕ ਮਿੰਟ, ਇੱਕ ਮਿੰਟ ਜੀ, ਹੌਲੀ ਹੌਲੀ। ਚਲੋ ਪਾਓ ਜੀ, ਚਲੋ ਕਰੋ ਇਹ ਕੰਮ। ਨਹੀਂ ਨਹੀਂ, ਕਰੋ ਸਨਮਾਨਿਤ ਕਰੋ ਜੀ। ਆ ਜਰਨੈਲ ਸਾਹਿਬ ਕੋਈ ਬੋਲਣਾ ਚਾਹੁੰਦੇ ਆ? ਜਰਨੈਲ ਸਾਹਿਬ। ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਬੰਦ ਕਰੋ ਵੈਸਾ, ਤੁਸੀਂ ਬੋਲੋ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਚਲੋ ਜੀ, ਚਲੋ।
ਆਪ ਜੀ ਦੇਖ ਰਹੇ ਹੋ ਪਟਿਆਲਾ tv. ਪਟਿਆਲਾ tv ਜੋੜੇ ਆਪ ਜੀ ਨੂੰ ਸੋਹਣੇ ਪੰਜਾਬ ਅਤੇ ਦੇਸ਼ ਨਾਲ। ਹਮੇਸ਼ਾ ਦੇਖਦੇ ਰਹੋ ਪਟਿਆਲਾ tv.